ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਹ ਜਿਹੜੇ ਅਜਦੇ ਨਦਾਨ ਮੁਰਖ ਹੁਕਮਰਾਨ ਹੈ ਇਹਨਾਂ ਦੇ ਬਾਰੇ ਦੱਸਦੇ ਪਏ ਹੈ ਕਿ ਇਹਨਾਂ ਨੂੰ ਮੁਲਕ ਤੇ ਮਿਲ ਗਿਆ ਲੇਕਿਨ ਇਹਨੂੰ ਸੰਭਾਲਣਾ ਨਹੀਂ ਆ ਰਿਹਾ ਇਹਨਾਂ ਨੂੰ ਆਪਣੀ ਰਾਯਾ ਦਾ ਆਪਣੀ ਜਿਹੜੀ ਤੁਹਾਡੇ ਅੱਗੇ ਆਵਾਮ ਹੈ ਉਹਨਾਂ ਦੇ ਕੀ ਹਕੂਕ ਹੈ ਕੀ ਉਹਨਾਂ ਦੀਆਂ ਜ਼ਰੂਰੀਅਤ ਹੈ ਇਸ ਦੇ ਬਾਰੇ ਸਰਾ ਜਿੰਨਾ ਨਹੀਂ ਪਤਾ ਤੇ ਨਾ ਉਹ ਇਸ ਚੀਜ਼ ਦੇ ਬਾਰੇ ਸੋਚਦੇ ਐ ਤੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਮ ਮਸਕੀਨ ਹੋਣੀ ਜਿਹੜੇ ਨਦਾਨ ਤੇ ਮੁਰਖ ਹੁਕਮਰਾਨ ਐ ਇਹਨਾਂ ਦੇ ਬਾਰੇ ਗੱਲ ਕਰਦੇ ਪਏ ਆ ਬਹੁਤ ਵਧੀਆ ਤੇ ਸ਼ਾਨਦਾਰ ਕਥਾ ਕਥਾ ਲਾਜ਼ਮੀ ਸੁਣਿਓ ਤਾਂ ਕਿ ਤੁਹਾਨੂੰ ਵੀ ਪਤਾ ਚੱਲੇ ਕਿ ਜਿਹੜੇ ਅੱਜ ਕੱਲ ਦੇ ਦੌਰ ਦੇ ਹੁਕਮਰਾਨ ਸਾਡੇ ਉੱਤੇ ਮਸਲਤ ਹੋਏ ਐ ਉਹ ਕੀ ਕਰਦੇ ਪਏ ਐ ਚਲੋ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ ਰੋਗ ਦੇ ਮਿਟਦਿਆਂ ਦਵਾਈ ਨੂੰ ਪਰੇ ਸੁਟਣਾ ਹੀ ਪਏਗਾ ਬ੍ਰਹਮ ਗਿਆਨ ਦੇ ਉਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ ਹੈ ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮ ਕਾਂਡ ਹੈ ਚਾਹੇ ਮੁਸਲਮ ਜਗਤ ਹੈ ਸ਼ਰਾਈ ਸ਼ਰਾ ਚਾਹੇ ਹਿੰਦੂ ਜਗਤ ਹੈ ਕਰਮ ਕਾਂਡ ਹੀ ਕਰਮ ਕਾਂਡ ਹੈ ਤੇ ਜੇ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮ ਕਾਂਡ ਹੀ ਕਰਮ ਕਾਂਡ ਹੈ ਐ ਤੇ ਕੁਝ ਵੀ ਨਹੀਂ ਬਲਦਾ ਇਸ ਤੋਂ ਇਲਾਵਾ ਕੁਝ ਵੀ ਨਹੀਂ ਕਰਮ ਕਾਂਡ ਸਾਲ 6 ਮਹੀਨੇ ਤਾਂ ਤੇ ਠੀਕ ਸਾਰੀ ਜ਼ਿੰਦਗੀ ਪਿੱਛਾ ਨਹੀਂ ਛੱਡਦਾ ਇਹ ਕਰਮ ਕਾਂਡ ਇੰਜ ਹੈ ਜਿਵੇਂ ਪਹਿਲੀ ਕਲਾਸ ਵਿੱਚ ਬੱਚੇ ਨੂੰ ਪਾਇਆ ਉਹਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ। ਤਾਂ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ। ਕ ਕਲਮ ਚ ਚਾਕੂ ਛ ਛਤਰੀ ਐੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ਐੜਾ ਹੈ। ਗੱਗਾ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੈ ਹੁਣ ਧਰਮ ਨਿਰਪੱਖ ਹੈ। ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ ਹਟਾ ਦਿੱਤਾ ਹੈ ਗਣੇਸ਼ ਧਰਮ ਨਿਰਪੇਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੌਕੜ ਡੋਇ ਇੱਕ ਪਾਸੇ ਛੁੱਟ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਪੈਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦਿਵੇ ਜੋਤੀਆਂ ਦੇਵਤੇ ਪੈਦਾ ਕੀਤੇ ਕੀ ਕੀਤਾ ਜਾਏ ਕੁਛ ਹਰਸੇ ਤੋਂ ਮੂਰਖਾਂ ਦੇ ਹੱਥ ਦੇ ਚੇ ਦੇਸ਼ ਆਇਆ ਹੈ ਬਿਲਕੁਲ ਮੂੜਾਂ ਦੇ ਹੱਥੇ ਚ ਕਹਿਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ ਸ੍ਰੀ ਕ੍ਰਿਸ਼ਨ ਜਨਕ ਮਹਾਰਾਜਾ ਰਣਜੀਤ ਸਿੰਘ ਧਾਰਮਕ ਸਨ ਦੇਸ਼ ਈ ਫਿਜ਼ਾ ਧਾਰਮਕ ਬਣੀ ਹੋਈ ਸੀ ਕਿਧਰੇ ਹਰੀ ਚੰਦਰ ਸੀ ਕਿਧਰੇ ਜਨਕ ਸੀ ਰਾਮ ਵੀ ਰਾਜਾ ਸਨ ਅਯੁੱਧ ਦੇ ਸ੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ ਉਹ ਗੁਰਮੁਖ ਪਹਿਲੇ ਸਨ ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ ਕੋਈ ਵੀ ਚੀਜ਼ ਕੀਮਤੀ ਘਰ ਦੇ ਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦਾ ਹੈ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘਾਟ ਤੋਂ ਘਾਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ ਰਿਆਸਤ ਵਿੱਚ ਬਗਾਵਤ ਹੈ ਮੈਂ ਤੋਂ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦਕਨੀ ਸਿੰਘ ਕਹਿੰਦੇ ਆ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡੂ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਇਹ ਕੋਈ ਨੇ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ ਉਹਨਾਂ ਨੇ ਸ਼ਾਦੀਆਂ ਦੇ سلسلے ਚਲਾਏ ਤੋਂ ਮਿਕਸ ਜਿਹਾ ਫੈਮਿਲੀ ਹੋ ਗਈ ਹੈ ਉਹਨਾਂ ਦੀ ਰੰਗ ਰੂਪ ਦੀ ਉਹਨਾਂ ਦਾ ਆਂਧਰਾ ਤਮਲ ਜਾਂ ਮਹਾਰਾਸ਼ਟਰ ਜੈਸਾ ਹੋ ਗਿਆ ਹੈ ਲੇਕਿਨ ਸਿੱਖੀ ਦਾ ਜਜ਼ਬਾ ਬੜਾ ਪਰਬਲ ਹੈ ਦਕਨੀ ਸਿੰਘਾਂ ਵਿੱਚ ਇੰਜ ਕਹਿ ਲੋ ਸਿੱਖੀ ਦੀ ਸਹੀ ਤਸਵੀਰ ਉਹਨਾਂ ਕੋਲ ਮੌਜੂਦ ਹੈ ਸਿੱਖੀ ਪਿਆਰ ਵੀ ਮੌਜੂਦ ਹੈ ਸਿੱਖੀ ਜਜ਼ਬਾ ਵੀ ਮੌਜੂਦ ਹੈ ਜਦ ਨਿਜ਼ਾਮ ਹైదరాబాద్ ਉਸ ਨੇ ਦੇਖਿਆ ਇਨਾ 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ ਤੌਰ ਖੁਸ਼ੀ ਵਜਾਂ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਨظام ਹైదరాబాద్ ਨੇ ਇੱਕ ਬੜੀ ਖੂਬਸੂਰਤ ਚਾਨਣੀ ਭੇਜੀ ਚੰਦਵਾ ਭੇਜੀ ਜਿਸ ਦਿਨ ਲਾਹੌਰ ਦੇ ਚ ਇਹ ਤਕਰੀਬ ਮਨਾਈ ਜਾ ਰਹੀ ਸੀ ਮਹਾਰਾਜਾ ਸਾਹਬ ਦੀ ਇਹ ਚਾਨਣੀ ਬੰਨ ਦਿੱਤੀ ਗਈ ਸੀ ਸਿੰਘਾਸਣ ਤੇ ਮਹਾਰਾਜਾ ਸਾਹਬ ਸਭਾ ਦੇ ਚਾਏ ਨਿਗਾਹ ਚਲੀ ਗਈ ਚੰਦੋਏ ਤੇ ਚਾਨਣੀ ਤੇ ਬੜੀ ਖੂਬਸੂਰਤ ਹੀਰੇ ਜੜਤ ਮੋਤੀ ਜੜਤ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰੀ ਦਾ ਕੰਮ ਹੈ ਦਾਸ ਨੇ ਕਈ ਵਾਰ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋ ਸ਼ੇਖਾਨੇ ਚ ਚੰਕੇ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਪੁਰਪੁਰਪ ਤੋਂ ਲੈ ਕੇ ਦੀਵਾਲੀ ਤੱਕ ਕਿਸੇ ਵਕਤ ਸਿੰਘ ਸਾਹਿਬ ਗੈਣੀ ਚੇਤ ਸਿੰਘ ਸਾਹਿਬ ਕਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਧਰੇ ਵੀ ਨਹੀਂ ਜਾਣਾ ਛੇ ਕੁਝ ਵੀ ਹੋਵੇ ਜਾਂ ਕਿਧਰੇ ਵੀ ਹੋਵੇ ਬੜੀ ਸੇਰ ਠੀਕ ਹੋ ਵੀ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਨੀ ਹੈ ਤਾਂ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਚਾਨਣੀ ਦੇ ਬਾਕੀ ਸਾਜ਼ੋ ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਉਚੇਚਾ ਤੋਸ਼ਾਖਾਨਾ ਖੁਲਵਾ ਕੇ ਬਦਕਿਸਮਤ 1984 ਦੇ ਚੋਲ ਕੇ ਝਲ ਕੇ ਧੂੜ ਹੋ ਗਈ ਨਹੀਂ ਰਹੀ ਇਹ ਚਾਨਣੀ ਜਿਸ ਵਕਤ ਸਿੰਗਾਸਣ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦਾ ਹੀ ਰਹ ਗਏ। ਪੁੱਛਦੇ ਨੇ ਐਲਕਾਰਾਂ ਤੋਂ ਕਿ ਚਾਨਣ ਕਿ ਚੰਦੋ ਆ ਇਹ ਕਦੋਂ ਬਣਾਇਆ ਹੈ? ਐਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਅਸੀਂ। ਇਹ ਤੇ ਨਿਜ਼ਾਮ ਹైదరాబాద్ ਨੇ ਆਪ ਨੂੰ ਭੇਟ ਵੇਜੀ ਹੈ। ਕਿ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਸੀ ਬਣ ਦਿੱਤੀ। ਖੜੇ ਨੇ ਉਹੜਾ ਜੀ ਸੋਚ ਹੀ ਪਏ ਗਏ ਤੇ ਫਿਰ ਕਹਿਣ ਲੱਗੇ ਉਤਾਰੋ ਸੁਨੋ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੇ ਛਿੜ ਗਏ ਜਿਵੇਂ ਕੋਈ ਗਲਤੀ ਹੋ ਗਈ ਜਿਵੇਂ ਬੁੱਲ ਹੋ ਗਈ ਇੱਕ ਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬਣ ਦਿੱਤੀ ਸੀ ਆਪ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ। ਕੀ ਵਾਕਈ ਇਹ ਆਪ ਦੀ ਸ਼ਾਨ ਦੇ ਛਾਇਆ ਨਹੀਂ ਹੈ? ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ। ਇਹ ਇਤਨੀ ਖੂਬਸੂਰਤ ਹੈ। ਇਹ ਇਤਨੀ ਮਨਮੋਹਕ ਹੈ। ਇਹ ਦਰਬਾਰ ਸਾਹਿਬ ਦੇ ਸਿਰ ਤੇ ਚੁਲਣੀ ਚਾਹੀਦੀ ਏ ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋਆ ਬਣਨਾ ਚਾਹੀਦਾ ਹੈ ਮੇਰੇ ਸਿਰ ਦਾ ਨਹੀਂ। ਉਸ ਵਕਤ ਬਜਵਾ ਦਿੱਤੀ ਉਤਾਰ ਕੇ। ਘਰ ਦੇ ਵਿੱਚ ਤਾਕਤ ਵੱਧਦੀ ਜਾ ਰਹੀ ਹੈ ਸਾਜ਼ੋ ਸਮਾਨ ਵੱਧਾ ਜਾ ਰਿਹਾ ਹੈ ਪਦਾਰਥ ਵੱਧੇ ਜਾ ਰਹੇ ਨੇ ਮਹਾਰਾਜਾ ਸਾਭਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵੱਧਾ ਜਾ ਰਿਹਾ ਹੈ ਰਾਜ ਸਤਾ ਵੱਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵੱਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਨੀ ਸ਼ੁਰੂ ਹੋ ਗਈ ਧਨ ਚੌਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪ੍ਰਮਾਤਮਾ ਤੋਂ ਖਾਲੀ ਹੋ ਗਿਆ ਉਹਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘ ਆਸਣ ਤੇ ਬੈਠ ਕੇ ਸ੍ਰੀ ਕ੍ਰਿਸ਼ਨ ਦੀ ਆਤਮਾ ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ RAM ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ ਹਰੀ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਬਦਕਿਸਮਤ ਅਧਾਰਮਕ ਲੋਗਾਂ ਦੇ ਹੱਥੇ ਚ ਆ ਗਿਆ ਹੈ ਉਹ ਦੇਸ਼ ਦੇ ਵਿੱਚ ਇਹ ਜੋ ਪਸਤੀ ਖਾਸ ਕਰਕੇ اخلاਕੀ ਪਸਤੀ ਹਰ ਪੱਖ ਦੀ ਜਿਹੜੀ ਪਸਤੀ ਸੀ ਦੇਖਦੇ ਹਾਂ ਭਾਵੇਂ ਕੋਈ ਕੁਛ ਆਖੇ ਮੈਂ ਇਸ ਦਾ ਇੱਕੇ ਕਾਰਨ ਸਮਝਦਾ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਦੇ ਚ ਤਾਂ ਕਿ ਵਿਵਹਾਰ ਦੇ ਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਦੇ ਚ ਤਾਂ ਕਿ ਪਰਿਵਾਰ ਦੇ ਚ ਕਲਕ੍ਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਦਰਾਣਾ ਨਾ ਪੈਣ ਧਰਮ ਚਾਹੀਦਾ ਹੈ ਰਾਜਨੀਤੀ ਦੇ ਚ ਤਾਂ ਕਿ ਰਾਜਨੀਤੀ ਦੇ ਚ ਖੁਆਖਾਈ ਨਾ ਹੋਵੇ ਜੋ ਹੈ ਤਸ਼ੱਦਦ ਤੇ ਜ਼ੁਲਮ ਨਾ ਆਵੇ ਪਰ ਖੁਆਖਾਈ ਨਾ ਆਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕੱਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਕਿ ਜਿਹੜਾ ਸਾਰੇ ਮੁਲਕ ਦੀ ਜੇਬ ਕੱਟ ਲਵੇ ਮਨਿਸਟਰ ਹੈ ਚੀ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋ ਲਵੇ ਅਸੀਂ ਉਸ ਨੂੰ ਡਗੈਤ ਕਹਿੰਦੇ ਆ ਚੋਰ ਕਹਿੰਦੇ ਆ ਪਰ ਜੋ ਬੰਦਿਆਂ ਦੇ ਨਾਲ ਨਾਲ ਗਵਾਂ ਦਾ ਚਾਰਾ ਵੀ ਸਾਰਾ ਹਜ਼ਮ ਕਰ ਜਾਇਓ ਮਨਿਸਟਰ ਹੁੰਦੇ ਉਹ ਤਾਕਤਵਰ ਨੇ ਹਾਲਾਤ ਇਹ ਨੇ ਇਕ ਹਕੀਕਤ ਹੈ ਇਕ ਸਚਾਈ ਹੈ ਖੈਰ ਮੁਖ्तसर ਜੋ ਹੈ ਮੈਂਸ ਕਰਾਂ ਦੇਸ਼ ਧਾਰਮਿਕ ਸੀ ਸਾਰੇ ॠषि मुनि संत ਮਹਾਪੁਰਸ਼ ਇਸ ਦੇਸ਼ ਦੇ ਜਨਮ ਇਸ ਦੇਸ਼ ਦੀ ਐਸੀ ਹਵਾ ਐਸੀ ਫਜ਼ਾ ਐਸੀ ਵਾਈਬ੍ਰੇਸ਼ਨ ਮੈਂ ਦੇਖਦਾ ਬਾਹਰ ਦੇ ਦੇਸ਼ਾਂ ਦੀ ਵੀ ਆਪਣੀ ਇੱਕ ਵਾਈਬ੍ਰੇਸ਼ਨ ਹੈ ਉੱਥੇ ਸੈਂਟਿਸਟ ਪੈਦਾ ਹੁੰਦੇ ਨੇ ਵਿਗਿਆਨਕ ਪੈਦਾ ਹੁੰਦੇ ਨੇ ਦਾਰਸ਼ਨਿਕ ਪੈਦਾ ਹੁੰਦੇ ਨੇ ਮਨੋਵਿਗਿਆਨਕ ਪੈਦਾ ਹੁੰਦੇ ਨੇ ਸੰਤ ਨੇ ਸੰਤ ਇਸ ਦੇਸ਼ ਨੇ ਪੈਦਾ ਕੀਤੇ ਇਸ ਦੇਸ਼ ਦੀ ਫਿਜ਼ਾ ਇਸ ਦੇਸ਼ ਦੇ ਹਾਲਾਤ ਇਸ ਦੇਸ਼ ਦਾ ਵਾਤਾਵਰਣ ਖੈਰ ਮੁਖਤਸਰ ਮੈਂ ਅਰਜ਼ ਕਰਾਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗਮ ਚੇ ਬਾਸ਼ਦ ਚੀਸ ਤੋਂ ਸ਼ਾਦੀ ਗਮ ਕੀ ਹੈ ਗਮ ਕਿਸ ਨੂੰ ਆਖੋਗੇ ਗਮ ਪਰ ਸ਼ਾਦੀ ਕੀ ਹੈ ਖੁਸ਼ੀ ਕੀ ਹੈ ਸ਼ਾਦੀ ਦੇ ਅਰਥ ਆਨੰਦ ਕਾਰਜ ਵਿਵਾਹ ਨਹੀਂ ਹੈ यह गल वखरी है साे देश के शादी के अर्थ विवाह करते हैं ये लफज फारसी जबान का है ईरानी भाषा का लफज है ई दिल शाद अस्त यह दिल बड़ा खुश है शाद का मतलब खुश शादी का मतलब खुशी ई खान है शादी अस्त इस घर खुशी है विवाह आनंद कारज दूजा इस्लामी शब्द है निकाह इस घर निकाह हो रहे हैं ਨਿਕਾਹ ਤੋਂ ਮੁਰਾਦ ਲੈਣ ਦੇ ਵਿਆਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਫ਼ਜ਼ ਨੂੰ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਕਿਸ ਦੇ ਅਰਥ ਵਿਆਹ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਫ਼ਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ چه ਬਾਸ਼ਦ ਗਮ ਕੀ ਹੈ ਚੀਜ਼ ਤਾਂ ਸ਼ਾਦੀ ਖੁਸ਼ੀ ਕੀ ਹੈ ਤੇ ਅਸੀਂ ਪੁੱਛ ਸਕਦੇ ਹਾਂ ਭਾਈ ਨੰਦ ਲਾਲ ਕੋਲ ਸਾਨੂੰ ਇਤਨਾ ਵੀ ਗਿਆਨ ਨਹੀਂ ਖੁਸ਼ੀ ਕੀ ਹੈ ਤੇ ਗਮ ਕੀ ਹੈ ਯਕੀਨੇ ਜਾਨੋ ਨਹੀਂ ਪਤਾ ਨਾ ਖੁਸ਼ੀ ਦੇ ਕਾਰਨਾਂ ਦਾ ਪਤਾ ਹੈ ਨਾ ਗਮ ਦੇ ਕਾਰਨਾਂ ਦਾ ਪਤਾ ਹੈ ਨਾ ਦੁੱਖਾਂ ਦੇ ਬੀਜ ਦਾ ਪਤਾ ਹੈ ਨਾ ਸੁੱਖਾਂ ਦੇ ਮੂਲ ਦਾ ਪਤਾ ਹੈ ਨਹੀਂ ਪਤਾ ਮਨੁੱਖ ਇਹ ਹਕੀਕਤ ਹੈ ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਹੈ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਤੇ ਇਸ ਦਾ ਮਤਲਬ ਹੈ ਜਿਹੜਾ ਬੀਜ ਬੋ ਰਿਹਾ ਸੀ ਸੋਚਦਾ ਸੀ ਇਸ ਤੋਂ ਸੁਖ ਨਿਕਲੇਗਾ ਨਿਕਲੇਗਾ ਦੁੱਖ ਸੁਖ ਕੇ ਹੈ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਚ ਪਦਾਰਥਾਂ ਰਾਹੀਂ ਪਰਵਾਰ ਰਾਹੀਂ ਧਨ ਰਾਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਧਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਰੋ ਰਹੇ ਨੇ ਪੁੱਤਰ ਮਿਲ ਗਏ ਇੱਕ ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਚਾਹੀਦੇ પતિ ਮਿਲ ਗਏ ਪਤਨੀ ਮਿਲ ਗਈ ਹੈ ਜੈਸ ਘਰਾਣਾ ਮਿਲ ਗਿਆ ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲਦਾ ਨਹੀਂ ਤੇ ਸਾਰੇ ਪਰਿਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ ਸਭ ਰੋਂਦੇ ਪਿੱਟਦੇ ਮਿਲਦੇ ਫੈ ਸੁਖੀ ਤੇ ਇੱਕ ਵੀ ਨਹੀਂ ਮਿਲਦਾ ਸੁਖ ਨਾਹੀਂ ਹਰ ਭਗਤ ਬਿਨਾ ਮਨੁਖ ਨੂੰ ਨਹੀਂ ਪਤਾ ਨ ਸੁਖਾਂ ਦੇ ਮੋਲ ਦਾ ਨਾ ਦੁਖਾਂ ਦੇ ਮੋਲ ਦਾ ਗਮ ਚੇ ਬਾਸ਼ਦ ਗਮ ਕੀ ਹੈ ਚੀਸ ਤਾ ਸ਼ਾਦੀ ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦਿੰਦੇ ਨੇ ਲੱਗਦਾ ਇੰਜ ਉਹਨਾਂ ਨੂੰ ਵੀ ਪਤਾ ਸੀ ਆਮ ਬੰਦਿਆਂ ਦੇ ਕੋਲ ਸੁਖ ਦੁਖ ਦੇ ਜਿਹੜੇ ਬੀਜ ਨੇ ਗਲਤ ਨੇ ਸੋਚ ਬੋ ਜਿਹੜੀ ਹੈ ਗਲਤ ਹੈ غم چه باشد غفلت از یاد خدا پرماطمانو بھول جانا بس یہی دکھ ہے اور کوئی دکھ نہیں چیزت شادی خوشی کی ہے یاد امبا منتہا اونوں یاد کرنا ہی خوشی ہے اور کوئی خوشی نہیں اگر پرماطما دی یاد نہیں تو چنگے پروار دے ہوندے وی منوخروندا رہے گا جیب بھری ہوئی ہے دھن نال پادرتھاں نال گھر بھرے ائے ਪੇਟ ਭਰਿਆ ਹੋਇਆ ਚੰਗੇ ਭੋਜਨ ਨਾਲ ਮਾਣ ਮਰਿਆਦਾ ਵੀ ਸਭ ਕੁਝ ਹੈ ਲੇਕਿਨ ਰੋਮ ਰੋਮ ਇਸਦਾ ਰੋਏਗਾ ਤੜਪੇਗਾ ਕਿਉਂਕਿ ਪਰਮਾਤਮਾ ਦੀ ਯਾਦ ਨਹੀਂ ਔਰ ਜਿਤਨਾ ਜਗਤ ਇਸ ਨੂੰ ਕਹੇਗਾ ਬਹੁਤ ਵੱਡਾ ਮਨੁੱਖ ਹੈ ਕਿਉਂਕਿ ਚੋਟੀ ਦਾ ਧਨਵਾਨ ਹੈ ਮਹਾਰਾਜ ਕਹਿੰਦੇ ਨੇ bade bade jo dise log tin ko vyape chintar bade rogi milenge bade dukhi milenge pareshan milenge ਬਿਜ਼ਾਰ ਮਿਲਣਗੇ ਗਮਛੇ ਬਾਸ਼ਦ ਗਮ ਕੀ ਹੈ ਪਰਮਾਤਮਾ ਨੂੰ ਭੁੱਲ ਜਾਣਾ ਔਰ ਖੁਸ਼ੀ ਕੀ ਹੈ ਚੀਸਤ ਸ਼ਾਦੀ ਯਾਦ ਆਂਦਾ ਮਨ ਤਹਾ ਉਸ ਲਾ ਇੰਤਹਾ ਪਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਔਰ ਇਹ ਕਿਤਨਾ ਕਵੱਡਾ ਦੁੱਖ ਹੈ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਭੁੱਲਿਆ ਵਿਆਪਨ ਸਭੇ ਰੋ ਮੈਂ ਫਿਰ ਦਰਾਵਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਬੁਲਾਇਆ ਹੈ ਬੁਲ ਸਕਦੇ ਜਿਹਨੂੰ ਭੁੱਲ ਗਿਆਂ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਰਿਸ਼ਤਾ ਜੁੜਦਾ ਹੈ ਕੀਰਤਨ ਇੱਕ ਵਾਹਨ ਹੈ ਕਥਾ ਇੱਕ ਵਾਹਨ ਹੈ ਪਾਠ ਪੂਜਾ ਇੱਕ ਵਾਹਨ ਹੈ ਇਹ ਸਾਰੇ ਧਾਰਮਿਕ ਮੰਦਰ ਬਹਾਨੇ ਨੇ ਵੀ ਕਿਸੇ ਬਹਾਨੇ ਨਾਲ ਉਸ ਦੀ ਯਾਦ ਚੱਲ ਪਵੇ ਤੁਦ ਚਿਤ ਆਏ ਮਹਾ ਆਨੰਦ ਤੇਰੀ ਯਾਦ ਮਹਾ ਆਨੰਦ ਹੈ ਜੋ ਸਵੇਰੇ ਸੋ ਮਰ ਜਾਏ ਜੀਓ ਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ ਉਸਦੇ ਸਾਰੇ ਖੇੜੇ ਮਰ ਜਾਂਦੇ ਉਸਦਾ ਸਾਰਾ ਹੀ ਸੁੱਖ ਮਰ ਜਾਂਦਾ ਤੇ ਸੁੱਖ ਮਰ ਗਏ ਖੇੜੇ ਮਰ ਗਏ ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁੱਖ ਕੋਲ ਮਨੁੱਖ ਤੇ ਇੱਕ ਜੀਮ ਦੀ ਜਾਗਦੀ লাশ ਹੋਵੇਗਾ ਔਰ ਕੀ ਹੈ ਕਈ ਮਨੁੱਖ ਮੁਸਾਖੀ maaf ਮੈਂ ਦੇਖਦਾ ਬਸ ਸਰੀਰ ਨੂੰ ਟੋਹ ਰਹੇ ਨੇ ਜਿਵੇਂ ਆਪਣੀ লাশ ਆਪ ਪੇਟਾਉਂਦੇ ਨੇ कुछ भी नहीं सुख मर गया चैन मर गया सुकून मर गया शांति नहीं है सुख नहीं है रस नहीं है रसते मर चुके हैं, सुख त मर चुके हैं आनंद मर चुके हैं सुकून मर गया है शांति मर गई है कुछ भी नहीं ये तो अपनी लाश आप भी अटादा है, है। फर्क सिर्फ इतना है ਕਿਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੇ ਅਰਥੀ ਚੁੱਕ ਕੇ ਸਮਸ਼ਾਨ ਘਾੜ ਦੇ ਚ ਪੁਚਾ ਦੇਂਦੇ ਨੇ। ਪਰ ਇਹ ਆਪਣੀ ਅਰਥੀ ਆਪ ਪਿਆ ਗਸੀਸਦੇ। ਇਸ ਦਾ ਜੀਵਦਾ ਜਾਗਦਾ ਪਿਆ ਸਿਰਫ ਸਵਾਸਾਂ ਦੇ ਚੱਲਣ ਨੂੰ। ਜੀਵਦਾ ਜਾਗਦਾ ਨਹੀਂ ਆਖੀਦਾ। ਤੇ ਵੀ ਮੈ ਉਸ ਕਰਦੇ ਆਂ ਜਿੰਨੇ ਚਿਰ ਤੱਕ ਉਸਦੀ ਯਾਦ ਨਾ ਚਲੇ। ਤੁਦ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਜੀਓ। ਜੇ ਤੇ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਣ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਹਿੱਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ ਰੋਜ਼ ਲੋਕੀ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਵਿੱਚ ਆਉਂਦੇ ਨੇ ਭਗਵਾਨ ਨੂੰ ਤੇ ਭੁੱਲ ਜਾਂਦੇ ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿਨਨੇ ਚਿਰਤਕ ਸਮਝ ਪ੍ਰਭਾਵਤ ਨਹੀਂ ਤੇ ਸਮਝ ਦੇ ਚ ਨਹੀਂ ਆਉਂਦਾ ਕੋ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦੇ ਆ ਉਹ ਸਮਝ ਵਿੱਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਹੈ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਪਰ ਮੈਂ ਤੈਨੂੰ ਯਾਦ ਤੇ ਕਰ ਸਕਦਾ ਇਸ ਦੇ ਉੱਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਇਹ ਥਿੰਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ 4.5 ਸਾਲ ਦਾ ਬੱਚਾ ਜ਼ਾਰੂ-ਜ਼ਾਰ ਰੋ ਰਿਹਾ ਹੈ ਉਸ ਵਕਤ ਦਾ ਇੱਕ ਮਹਾਨ ਸੰਤ ਸੁਕਰਾਤ ਟਹਿਲਦਾ ਹੋਇਆ ਉੱਥੇ ਆਇਆ ਹੈ ਦੇਖਦਾ ਬੱਚਾ ਰੋ ਰਿਹਾ ਹੈ ਕੋਲ ਆ ਰੇ ਸਿਰ ਤੇ ਹੱਥ ਰਖੇਗਾ ਆਖੇ بیٹے ਕਿਉਂ ਰੋ ਰਹੇ ਹੋ ਉਹਦੇ ਹੱਥ ਵਿੱਚ ਪਿਆਲਾ ਸੀ ਪਿਆਲਾ ਕਿੰਨਾ ਕਾ ਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ 'ਚ ਭਰਨਾ ਚਾਹਾਂਗਾ ਇਹ ਸਾਗਰ ਮੇਰੇ ਪਿਆਲੇ 'ਚ ਆਣਾ ਚਾਹੀਦਾ ਹੈ ਪਰ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ ਹਾਂ ਇਹ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ ਕਹਿੰਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ ਰੋਣ ਲੱਗ ਪਿਆ ਫਿਰ ਬੱਚਾ ਕਹਿਣ ਲੱਗਾ ਬਾਬਾ ਤੂੰ ਤੇ ਸੰਤ ਹੈ ਫਕੀਰ ਹੈ ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪੈਂ ਤੈਰਾ ਪਿਆਲਾ ਕਿੱਥੇ ਤੂੰ ਕਿਉਂ ਰੋਣ ਲੱਗ ਪੈਂ ਤੈਰਾ ਪਿਆਲਾ ਕਿੱਥੇ ਬੱਚੇ ਦੀ ਸਮਝ ਵਿੱਚ ਵੀ ਆ ਗਿਆ ਹੈ ਰੋਣਾ ਸਮਝਦੇ ਚੰਦਾ ਹੈ ਹਾਸਾ ਸਮਝਦੇ ਚੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਂਦਾ ਹੈ ਸੰਸਾਰ ਦੇ ਵਿੱਚ ਹਾਸਾ ਤੇ ਰੋਣਾ ਬਾਕੀ ਭਾਸ਼ਾ ਮਾਂ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਹੈ ਕੋਈ ਮਨੁੱਖ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸ ਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਇਕ ਈਰਾਨੀ ਮਾਂ ਦਾ ਬੱਚਾ ਗੁਜਰਾਤੀ ਮਾਂ ਦੀ ਗੋਦ 'ਚ ਦੇ ਦਿੱਤਾ ਜਾਏ ਯਕੀਨ ਜਾਨੋ ਪರ್ಷੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਕਿ ਬਾਦ ਵਿੱਚ ਮਿਲਦੀ ਬਾਸ਼ਾ ਸਮਾਜ ਤਾਂ ਮਿਲਦੀ ਹੈ ਸੰਸਕਾਰਾਂ ਦੇ 'ਚ ਤੇ ਹੱਸਣਾ ਤੇ ਰੋਣਾ ਹੈ ਪਰ ਇਸ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ 'ਚ ਹੱਸਦਾ ਪਿਆ ਐ ਜਾਂ ਸਿੰਧੀ ਦੇ 'ਚ ਹੱਸਦਾ ਪਿਆ ਇੰਗਲਿਸ਼ ਦੇ 'ਚ ਹੱਸ ਰਿਹਾ ਜਾਂ ਜਰਮਨ ਦੇ 'ਚ ਹੱਸ ਰਿਹਾ ਪੰਜਾਬੀ ਦੇ ਵਿੱਚ ਹੱਸ ਰਿਹਾ ਜਾਂ ਬੰਗਾਲੀ ਦੇ ਹੱਸ ਰਿਹਾ ਹੱਸ ਰਿਹਾ ਹਾਸਾ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਕਸੀਂ ਥੋੜੀ ਅੱਖ ਦੇ ਆਏ ਗੁਜਰਾਤੀ ਦੇ ਚ ਰੋ ਰਿਹਾ ਮਰਾਠੀ ਦੇ ਚ ਰੋ ਰਿਹਾ ਹਿੰਦੀ ਦੇ ਚ ਰੋ ਰਿਹਾ ਜਾਂ ਸੰਸਕ੍ਰਿਤ ਦੇ ਚ ਰੋ ਰਿਹਾ ਇੰਗਲਿਸ਼ ਦੇ ਚ ਰੋ ਰਿਹਾ ਰੋਣਾ ਇੱਕਦਮ ਸਮਝ ਦੇ ਚ ਆਉਂਦਾ ਹੈ ਹਾਸਾ ਇੱਕਦਮ ਸਮਝ ਦੇ ਚ ਆਉਂਦਾ ਹੈ ਬੱਚਾ ਵੀ ਸਮਝ ਗਿਆ ਹੈ ਬਾਬਾ ਰੋ ਪਏ ਫਕੀਰ ਤੇ ਰੋ ਰਹੇ ਬਾਬਾ ਤੇਰਾ ਪਿਆਲਾ ਕਿੱਥੇ ਹੈ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ ਚ ਭਰਨਾ ਚਾਹੁੰਦਾ ਮੈਂ ਪੂਰੇ ਦੇ ਪੂਰੇ ਪਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਵਿੱਚ ਭਰਨਾ ਚਾਹੁੰਦਾ ਜਾਣਨਾ ਚਾਹੁੰਦਾ ਪਰ ਤੈਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਬੜਾ ਗਿਆਨ ਮਿਲ ਗਿਆ ਸਾਗਰ ਪਿਆਲੇ ਚ ਨਹੀਂ ਆਵੇ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਦੇ ਚ ਨਹੀਂ ਆ ਸਕਦਾ ਤਾਂ ਇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਦੇ ਚ ਨਹੀਂ ਆਵੇਗਾ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਦੇ ਚ ਨਹੀਂ ਆਵੇਗਾ ਬਿਲਕੁਲ ਕੰਡੇ ਤੇ ਚਲਾ ਗਿਆ ਸਮੁੰਦਰ ਦੇ ਔਰ ਪਿਆਲਾ ਸਮੁੰਦਰ ਦੇ ਛੁੱਟ ਦਿੱਤਾ ਆਖਿਆ ਇਹ ਸਾਗਰ ਜੇ ਤੂੰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਕਿ 80 ਸਾਲ ਦਾ ਬੁੱਢਾ ਫਕੀਰ ਉਸ ਬੱਚੇ ਦੇ ਪੈਰੀਂ ਪੈ ਗਿਆ ਸਜਦਾ ਕੀਤਾ ਹੈ اے خدا ਤੂੰ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੀਨ ਹੋ ਸਕਦਾ ਸਮਝ ਆ ਗਈ ਮੈਨੂੰ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ ਤੇ ਜੇ ਮੈਂ ਜ਼िद ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਏ ਸੂਰਜ ਸਾਰੀ ਧਰਤੀ ਦੇਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇਗੀ ਤੇਰੇ ਕੋਲ ਥਾਂ ਮਿਲੇਗੀ ਪਰ ਆ ਸਕਦਾ ਏ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪ੍ਰਮਾਤਮਾ ਦੇ ਗੁਣ ਆ ਸਕਦੇ ਨੇ ਪ੍ਰਮਾਤਮਾ ਦਾ ਆਨੰਦ ਆ ਸਕਦਾ ਹੈ ਪ੍ਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਏ ਤੂੰ ਸਮਰੱਥ ਵੜਾ ਮੇਰੀ ਮਤ ਥੋਰੇ ਹੀ ਰਾਮ ਪਰ ਜੇ ਕਿਦਰੇ ਕਿਨ ਕਾ ਮਾਤਰ ਵੀ ਪ੍ਰਗਟ ਹੋ ਜਾਏ ਤੋ ਪਾਤਸ਼ਾਹ ਕਹਿੰਦੇ ਨੇ ਕਿਨ ਕਾ ਇੱਕ ਜਿਸ ਜੀ ਬਸਾਵੇ ਤਾਂ ਕਿ ਮਹਿਮਾ ਗਨੇ ਨਾਵੇ ਸਹਿਬ ਰਹਿਮਤ ਕਰਨ ਈਸ਼ਵਰ ਤੁਹਾਡੀ ਯਾਗ ਦਾ ਹਿੱਸਾ ਬਣੇ ਗੁਰੂ ਤੁਹਾਡੀ ਯਾਗ ਦਾ ਹਿੱਸਾ ਬਣੇ ਪ੍ਰਭੂ ਤੁਹਾਡੀ ਸਮਝ ਦਾ ਹਿੱਸਾ ਬਣੇ ਤਾਂ ਕਿ ਕੀਤਾ ਹੋਇਆ ਇਹ ਉਦਮ ਉਪਰਾਲਾ ਸਫਲ ਹੋ ਸਕੇ ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਪੁੱਲ ਸੁਗਰੀ ਸ਼ਮਾ ਵਾਏ ਗੁਰੂ ਜੀ ਕਾ ਤੇ ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਜਾਨੀ ਸੰਸ ਸਿੰਘ ਮਸਕੀਨ ਹੁਣੀ ਦੱਸਦੇ ਪਏ ਐ ਕਿ ਜਿਹੜੇ ਹੁਣ ਦੇ ਦੌਰ ਦੇ ਅਜ ਦੇ ਦੌਰ ਦੇ ਜਿਹੜੇ ਜਦੀਦ ਦੌਰ ਆਪਣੇ ਆਪ ਨੂੰ ਕਹਿੰਨੇ ਆ ਕਿ ਇਸ ਜਦੀਦ ਦੌਰ ਦੇ ਜਿਹੜੇ ਹੁਕਮਰਾਨ ਐ ਇਹ ਬੜੇ ਮੂਰਖ ਤੇ ਨਦਾਨ ਐ ਕਿਉਂ ਕਿ ਇਹਨਾਂ ਅੰਦਰ ਦੁਨੀਆਦਾਰੀ ਇੰਨੀ ਕੁ ਕੋਟ-ਕੁਟ ਕੇ ਭਰੀ ਐ ਕਿ ਜਿੰਦੀ ਮਿਸਾਲ ਹੀ ਕੋਈ ਨਹੀਂ ਇਹ ਦੁਨੀਆਦਾਰੀ ਉਹਨਾਂ ਦੇ ਵਿੱਚ ਹੀ ਨਹੀਂ ਖਾਲੀ ਬਾਕੀ ਆਮ ਮਨੁੱਖਾਂ ਦੇ ਵਿੱਚ ਵੀ ਦੁਨੀਆਦਾਰੀ ਬੱਸੀ ਪਈ ਹੈ ਕਿਉਂ ਕਿ ਅਸੀਂ ਦੁਨੀਆ ਦੇ ਵਿੱਚ ਇੰਨੇ ਹੀ ਮਸ਼ਗੂਲ ਹੋ ਗਏ ਆ ਇੰਨਾ ਕਿ ਜ਼ਿਆਦਾ ਮਸਰੂਫ ਹੋ ਗਏ ਆ ਕਿ ਸਾਨੂੰ ਰੱਬ ਸੁਣਨ ਨੂੰ ਯਾਦ ਕਰਨ ਦਾ ਸਾਡੇ ਕੋਲ ਟਾਈਮ ਹੀ ਨਹੀਂ ਹੈ ਭੁੱਲ ਗਏ ਆ ਕਿ ਅਸੀਂ ਇਸ ਦੁਨੀਆ ਤੋਂ ਜਾਣਾ ਹੈ ਕਿ ਇਸ ਦੁਨੀਆ 'ਚ ਇੰਨੇ ਮਸ਼ਗੂਲ ਹੋ ਗਏ ਅਸੀਂ ਸਾਰੇ ਲੇਕਿਨ ਜਿਹੜੇ ਇਹ ਨਦਾਨਤ ਮੂਰਖ ਹੁਕਮਰਾਨ ਨਾ ਇਹ ਤੇ ਕੁਝ ਜ਼ਿਆਦਾ ਹੀ ਮਸ਼ਹੂਰ ਹੋ ਗਏ ਇਸ ਚੀਜ਼ ਨੂੰ ਕਿ ਦੇਖੋ ਅਗਰ ਅੱਲਾਹ ਪਾਕ ਦੀ ਜ਼ਾਤ ਨੇ ਰੱਬ ਸੋਹਣੇ ਨੇ ਤੁਹਾਨੂੰ ਪਾਵਰ ਦਿੱਤੀ ਹੈ ਦੌਲਤ ਦਿੱਤੀ ਹੈ ਤੁਹਾਨੂੰ ਇੰਤਖਾਬ ਕੀਤਾ ਤੁਹਾਡਾ ਕਿ ਤੁਸੀਂ ਤੁਹਾਡੇ ਥੱਲੇ ਜਿਹੜੀ ਇੰਨੀ ਆਵਾਮ ਰਾਇਆ ਹੈ ਇਹਨਾਂ ਵਿੱਚ ਇਹਦੇ ਉੱਤੇ ਇਨਸਾਫ ਕਰੋ ਇਹਨਾਂ ਨਾਲ ਤੇ ਅਗਰ ਤੁਸੀਂ ਉਹਨਾਂ ਨਾਲ ਇਨਸਾਫ ਨਹੀਂ ਕਰਦੇ ਤੇ ਤੁਸੀਂ ਰੱਬ ਦੇ ਮੁਜਰਮ ਹੋ ਤੁਹਾਨੂੰ ਇਹਦਾ ਜਵਾਬ ਦੇਣਾ ਪੈਣਾ ਇੱਕ ਜਿਹੜਾ ਆਮ ਮਨੁੱਖ ਹੈ ਨਾ ਉਹ ਵੀ ਆਪਣੇ ਜਿਹੜੇ ਘਰ ਦੇ ਫੈਮਿਲੀ ਮੈਂਬਰ ਹੈ ਜਿਸ ਤਰ੍ਹਾਂ ਕਿ ਹੁੰਦੇ ਬੀਵੀ, ਬੱਚੇ, ਭੈਣ ਭਰਾ ਜਾਂ ਜਿਹੜੇ ਆਦੇ ਮਾਪੇ ਬਾਪ ਹੈ ਰਿਸ਼ਤੇਦਾਰ ਹੈ ਉਹਨਾਂ ਦਾ ਜਵਾਬ ਦੇ ਹੈ ਕਿ ਆਇਆ ਕਿ ਉਹਨਾਂ ਦੇ ਹਕੂਕ ਦਾ ਖਿਆਲ ਰੱਖਦਾ ਰਿਹਾ ਸੀ ਤੇ ਅਗਰ ਇੱਕ ਆਮ ਮਨੁੱਖ ਆਪਣੀ ਜ਼ਿੰਮੇਵਾਰੀਆਂ ਦਾ ਜਾਂ ਜਿਹੜੇ ਹੁੰਦੇ ਹੈਗੇ ਹਕੂਕ ਉਹਨਾਂ ਦਾ ਜਵਾਬ ਦੇ ਹੈ ਤੇ ਜਿਹੜਿਆ ਹੁਕਮਰਾਨ ਹੈ ਇਹ ਕਿਸ ਤਰ੍ਹਾਂ ਸੋਚ ਸਕਦੇ ਹੈ ਕਿ ਜਵਾਬ ਦੇ ਨਹੀਂ ਇਹ ਵੀ ਜਿੰਨੇ ਵੀ ਉਹਨਾਂ ਦੇ ਥੱਲੇ ਰਾਇਆ ਹੁੰਦੀ ਹੈ ਨਾ ਇੱਕ ਮੁਲਕ ਦਾ ਪੂਰਾ ਜਿਹੜਾ ਵਜ਼ੀਰ ਆਜ਼ਮ ਹੁੰਦਾ ਜਾਂ ਜਿਹੜਾ ਆਪਣੇ ਸੂਬੇ ਦਾ ਜਿਹੜਾ ਵਜ਼ੀਰ ਆਲਾ ਹੁੰਦਾ ਵੈ ਇਹ ਜਿਹੜੀ ਜਿੰਨੇ ਵੀ ਉਹਦੇ ਥੱਲੇ ਆਵਾਮ ਜਾਂ ਰਾਇਆ ਹੁੰਦੀ ਹੈ ਨਾ ਉਹਦਾ ਸਾਰਿਆਂ ਦਾ ਜਵਾਬਦੇਹ ਹੈ ਅਗਰ ਕੋਈ ਭੁੱਖ ਦੀ ਵਜ੍ਹਾ ਨਾਲ ਮਰਦਾ ਪਿਆ ਜਾਂ ਖੁਦਕੁਸ਼ੀ ਕਰਦਾ ਪਿਆ ਤੇ ਇਹਦਾ ਗੁਨਾਹ ਜਿਹੜਾ ਉਸ ਵਕਤ ਦਾ ਹਕੂਮਤ ਦੇ ਉੱਤੇ ਬੈਠਾ ਹੁਕਮਰਾਨ ਹੋਏਗਾ ਨਾ ਉਹ ਜਵਾਬਦੇਹ ਹੈ ਕਿਉਂਕਿ ਉਹਦੀ وجہ ਦੇ ਨਾਲ ਹੀ ਉਹ ਗਰੀਬ ਨੂੰ ਇੰਨੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਕਿ ਉਹਨੂੰ ਉਹਦੀ ਨੌਬਤ ਫਾਕਿਆਂ ਦੀ ਕਰਾ ਗਈ ਤੇ ਉਹਨੂੰ ਖੁਦਕੁਸ਼ੀ ਕਰਨੀ ਪੈ ਰਹੀ ਹੈ ਅਗਰ ਇਹ ਹੀ ਹੁਕਮਰਾਨ ਆਪਣੇ ਜਿਹੜੀ ਆਵਾਮ ਹੈ ਉਹਨਾਂ ਦਾ ਖਿਆਲ ਰੱਖਣ ਉਹਨਾਂ ਦੇ ਖਾਣ ਪੀਣ ਦਾ ਉਹਨਾਂ ਨੂੰ ਸਬਸਿਡੀ ਦੇਣ ਚੀਜ਼ਾਂ ਨੂੰ ਸਸਤੀਆਂ ਕਰਨ ਤੇ ਜਿਹੜਾ ਮਜ਼ਦੂਰ ਆਮ ਤਬਕਾ ਵਿਚਾਰਾ ਉਹਨਾਂ ਦੀ ਜਿਹੜੀ ਉਜਰਤ ਹੈ ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਜ਼ਿਆਦਾ ਕਰੇ ਤਾਂ ਕਿ ਉਹ ਆਪਣੀ ਜ਼ਿੰਦਗੀ ਆਰਾਮ ਨਾਲ گزار ਸਕਣ ਤੇ ਐਿਹੇ ਵਾਕਿਆ ਕਦੀ ਵੀ ਨਾ ਹੋਣ ਕੇ ਆਵਾਮ ਜਿਹੜੀ ਹੈ ਖੁਦਕੁਸ਼ੀ ਕਰੇ ਜਾਂ ਬੇਨੀ ਮਜਬੂਰ ਹੋ ਜਾਏ ਕਿ ਆਪਣੇ ਬੱਚਾ ਧਿਕਰ ਮਾਰ ਦੇਵੇ ਤੇ ਇੰਜ ਜੇ ਅਗਰ ਕੋਈ ਵਾਕਿਆ ਹੁੰਦਾ ਤੇ ਇੰਦਾ ਕਸੂਰਵਾਰ ਸਿਰਫ ਔਰ ਸਿਰਫ ਜਿਹੜੇ ਉਸ ਵਕਤ ਦੇ ਹੁਕਮਰਾਨ ਉਹ ਹੋਣਗੇ ਕਿਉਂਕਿ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਉਹਨਾਂ ਦੀ ਗਲਤ ਪਾਲਿਸੀਆਂ ਦੇ ਨਾਲ ਹੀ ਇਹ ਸਾਰਾ ਵਾਕਿਆ ਪੇਸ਼ ਆਉਂਦੇ ਆ ਬਾਕੀ ਵੀਰੋ ਇਹਨਾਂ ਨੂੰ ਹੁਕਮਰਾਨਾਂ ਨੂੰ ਜਿਹੜੇ ਐ ਇਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੈ ਕਿਉਂਕਿ ਉਹ ਦੁਨੀਆ ਦੇ ਵਿੱਚ ਇੰਨੇ ਖੁੱਬ ਗਏ ਐ ਕਿ ਉਹ ਇਸ ਚੀਜ਼ ਨੂੰ ਭੁੱਲ ਗਏ ਐ ਕਿ ਅਸੀਂ ਮਰਨਾ ਤੇ ਮਾਰ ਕੇ ਜਵਾਬ ਦੇਣਾ ਮੈਂ ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਹੁੰਦਾ ਕਿ ਅਸੀਂ ਕੀ ਗਲਤ ਕਰਨੇ ਐ ਤੇ ਕੀ ਨਹੀਂ ਕਰਨ ਦੇ ਉਹ ਇਹ ਸਮਝਦੇ ਕਿ ਅਸੀਂ ਜੋ ਵੀ ਕਰਨੇ ਬਿਲਕੁਲ ਠੀਕ ਹੈ ਉਹ ਸਿਰਫ ਇੱਕ ਹੀ ਉਹਨਾਂ ਦਾ ਮਕਸਦ ਐ ਫੋਕਸ ਐ ਕਿ ਇਸ ਜਿਹੜਾ ਵੀ ਮੁਲਕ ਨਾ ਉਹਦੇ ਜਿਹੜਾ ਵੀ ਪੈਸਾ ਨਾ ਉਹ ਆਪਣੇ ਹੀ ਜਿਹੜੇ ਜ਼ਾਤੀ ਅਕਾਊਂਟ ਹਨ ਉਹਨਾਂ ਦੇ ਵਿੱਚ ਸ਼ਿਫਟ ਕਰ ਲੋ ਆਪਣੇ ਬੱਚਿਆਂ ਨੂੰ ਆਪਣੀ بیوی ਨੂੰ ਇੱਕ ਅੱਛਾ ਮੁਸਤਕਬਲ ਦੇਣ ਦੇ ਚੱਕਰਾਂ ਦੇ ਵਿੱਚ ਪਏ ਐ ਤੇ ਇਹ ਨਹੀਂ ਸੋਚਦੇ ਕਿ ਉਹਨਾਂ ਦਾ ਮੁਸਤਕਬਲ ਤੇ ਅੱਛਾ ਹੋ ਜਾਏਗਾ ਲੇਕਿਨ ਤੇਰੀ ਆਖਰਤ ਖਰਾਬ ਹੋ ਜਾਏਗੀ ਅਗਰ ਤੂੰ ਬਾਕੀ ਸਾਰਿਆਂ ਦਾ ਗਲਾ ਕੁੱਟ ਗਏ ਤੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਲਿਆਉਣਿਆ ਨਾ ਤੇ ਤੇਰੀ ਬੋਲ ਹੈ ਕਿਉਂਕਿ ਦੂਸਰਿਆਂ ਨੂੰ ਤਕਲੀਫ ਦੇ ਕੇ ਇਨਸਾਨ ਕਦੀ ਵੀ ਖੁਸ਼ ਹੋ ਨਹੀਂ ਸਕਦਾ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਵੀ ਇਹ ਹੀ ਦੱਸਦੇ ਪਏ ਕਿ ਜਿਹੜੇ ਮੂਰਖ ਨਦਾਨ ਹੁਕਮਰਾਨ ਹੈ ਨਾ ਇਹਨਾਂ ਦਾ ਮਕਸਦ ਸਿਰਫ ਆਪਣਾ ਢਿੱਡ ਭਰਨਾ ਆਪਣਾ ਗੱਲਾ ਭਰਨਾ ਹੈ ਇਹਨਾਂ ਨੂੰ ਆਵਾਮ ਦੇ ਨਾਲ ਜ਼ਰਾ ਦਿਲਚਸਪੀ ਨਹੀਂ ਪਹਿਲਾਂ ਤੁਸੀਂ ਦੇਖ ਲਓ ਕਿ ਰਣਜੀਤ ਸਿੰਘ ਸੀ ਕਿੱਡੇ ਜ਼ਬਰਦਸਤ ਹੁਕਮਰਾਨ ਸੀ ਕਿ ਉਹਨਾਂ ਦੇ ਦੌਰੇ ਹਕੂਮਤ ਦੇ ਵਿੱਚ ਜਿਹੜੇ ਦੂਸਰੇ ਧਰਮ ਦੇ ਲੋਕ ਹੁੰਦੇ ਸੀ ਨਾ ਉਹਨਾਂ ਨਾਲ ਵੀ ਇਨਸਾਫ ਕੀਤਾ ਜਾਂਦਾ ਸੀ ਉਹਨਾਂ ਨੂੰ ਵੀ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਮਾਲਵ ਦੌਲਤ ਹੁੰਦਾ ਸੀ ਦਿੱਤਾ ਜਾਂਦਾ ਸੀ ਕਿ ਇਹ ਇਹ ਨਾ ਸਮਝਣ ਕੀ ਇੱਥੇ ਅਕਲੀਅਤ ਦੇ ਵਿੱਚ ਐ ਥੋੜੀ ਤਦਾਦ ਦੇ ਵਿੱਚ ਐ ਜਾਂ ਦੂਸਰੇ ਧਰਮ ਦੇ ਐ ਸਿੱਖੀ ਧਰਮ ਦੇ ਨਹੀਂ ਐ ਤੇ ਇਸ ਕਰਕੇ ਇਹਨਾਂ ਨੂੰ ਇਹਨਾਂ ਨਾਲ ਜ਼ੁਲਮ ਜਾਂ ਜ਼ਿਆਦਤੀ ਕੀਤੀ ਜਾਏਗੀ ਕਿ ਜਿਹੜੇ ਅੱਛੇ ਹੁਕਮਰਾਨ ਹੁੰਦੇ ਆ ਨਾ ਉਹ ਇਨਸਾਫ ਕਰਦੇ ਆ ਉਹ ਇਹ ਚੀਜ਼ ਨੂੰ ਨਹੀਂ ਦੇਖਦੇ ਕਿ ਕਿਹੜੇ ਧਰਮ ਦਾ ਬੰਦਾ ਐ ਜਾਂ ਕਿਹੜੀ ਜਾਤ ਦਾ ਬੰਦਾ ਨਹੀਂ ਉਹ ਦੇਖਦੇ ਆ ਕਿ ਕਿੰਨ ਇਨਸਾਨ ਐ ਇਹਦਾ ਇੱਕ ਪਰਿਵਾਰ ਹੈ ਇਹ ਮੇਰੇ ਥੱਲੇ ਕੰਮ ਕਰਦਾ ਪਿਆ ਹੈ ਮੇਰੇ ਜਿਹੜੇ ਮਨਸੂਬੇ ਆ ਉਹਨਾਂ ਨੂੰ ਪਾਇਆ ਤਕਮੀਰ ਤੇ ਕਿਰਪਾ ਚਾਉਂਦਾ ਤੇ ਇਹਦਾ ਅਹਿਸਾਸ ਇਹਦੀ ਜ਼ਿੰਮੇਵਾਰੀਆਂ ਪੂਰੀਆਂ ਕਰਨਾ ਮੇਰਾ ਜ਼ਮਾ ਹੈ ਤਾਂ ਇਸੇ ਕਰਕੇ ਦੇਖ ਲਓ ਕਿ ਅੱਜ ਵੀ ਰঞ্জੀਤ ਸਿੰਘ ਨੂੰ ਇੱਕ ਅੱਛੇ ਲਫ਼ਜ਼ਾਂ ਨਾਲ ਯਾਦ ਕੀਤਾ ਜਾਂਦਾ ਕਿ ਉਹ ਬਹੁਤ ਹੀ ਜ਼ਬਰਦਸਤ ਹੁਕਮਰਾਨ ਸੀ ਜਿਹੜੇ ਕਿ ਆਪਣੀ ਆਵਾਮ ਦਾ ਰਾਜਾ ਦਾ ਖਿਆਲ ਰੱਖਦੇ ਸੀ ਲੇਕਿਨ ਜਿਹੜੇ ਅਜਦੇ ਹੁਕਮਰਾਨ ਹੈ ਇਹਨਾਂ ਨੂੰ ਲੋਕ ਇਹਨਾਂ ਦੇ ਮੂੰਹਾਂ ਤੇ ਗਾਲ੍ਹਾਂ ਕੱਢਦੇ ਆ ਕੋ ਚਿੱਤਰ ਮਾਰਦਾ ਕੋ ਸਾਈ ਸੁੱਟਦਾ ਇਹਨਾਂ ਦੇ ਮੂੰਹ ਤੇ ਤਾਂ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਅਹਿਸਾਸ ਹੋ ਸਕੇ ਕਿ ਤੁਸੀਂ ਆਪਣਾ ਕੰਮ ਸਹੀ ਨਹੀਂ ਕਰਦੇ ਪਏ ਲੇਕਿਨ ਇਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਪਿਆ ਭੁੱਲ ਬੈਠੇ ਨੇ ਇਸ ਚੀਜ਼ ਨੂੰ ਭੁੱਲ ਗਏ ਕਿ ਅਸੀਂ ਮਰ ਕੇ ਬਾਅਦ ਚ ਸਾਡਾ ਕੀ ਬਣੇਗਾ لیکن ਵੀਰੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀ ਆਖਰਤ ਦੀ ਤਿਆਰੀ ਕਰੀਏ ਆਪਣੇ ਆਖਰਤ ਦੇ ਬਾਰੇ ਸੋਚੀਏ ਕਿ ਕੱਲ ਨੂੰ ਮਰਨ ਤੋਂ ਬਾਅਦ ਜਿਹੜੇ ਅਸੀਂ ਈਮਾਲ ਕਰਨੇ ਉਹ ਸਾਡੇ ਸਾਹਮਣੇ ਆਉਣੇ ਅਗਰ ਤੇ ਚੰਗੇ ਕੀਤੇ ਹੋਣਗੇ ਤੇ ਜਨਤ ਚ ਚਲ ਜਾਵਾਂਗੇ ਸੁਰਗ ਚ ਚਲ ਜਾਵਾਂਗੇ ਤੇ ਅਗਰ ਮਾੜੇ ਕੀਤੇ ਹੋਣਗੇ ਤੇ ਫਿਰ ਦੋਜ਼ਖ ਚ ਜਾਣਾ ਪਏਗਾ ਤੇ ਇਸ ਕਰਕੇ ਵੀਰੋ ਕੋਸ਼ਿਸ਼ ਕਰੋ ਕਿ ਰੱਬ ਦੀ ਪੈਦਾ ਕੀਤੀ مخلوق ਦੇ ਨਾਲ ਭਲਾ ਕਰੋ ਜਦੋਂ ਤੁਸੀਂ ਇਨਸਾਨੀਅਤ ਦਾ ਭਲਾ ਕਰੋਗੇ ਨਾ ਤੇ ਫਿਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ ਕਿ ਤੁਹਾਨੂੰ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੁਹਾਡੀਆਂ ਸਭ ਮੁੱਕ ਜਾਣਗੀਆਂ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਨਾਮ ਕੁਟੇਰਸ ਰੱਖ ਕੇ ਹਾਲ ਰੱਬ ਰੱਖਾ